ਜੈਕਾਰਾ ਵੀਰ ਬਜਰੰਗੇ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਫਿਲਮ ਸ਼ਾਹਕੋਟ ਨੂੰ ਲੈ ਕੇ ਪ੍ਰੈਸ ਕਾਨਫਰੰਸ ਅੱਜ ਅੰਮ੍ਰਿਤਸਰ ਦੇ ਵਿੱਚ ਰੱਖੀ ਗਈ ਹੈ। ਬਿਲਕੁਲ ਸ਼ਿਵ ਸੈਨਾ ਪੰਜਾਬ ਦਾ ਕਲੀਅਰ ਇੱਕ ਮਕਸਦ ਹੈ, ਸਾਡਾ ਇੱਕ ਕਲੀਅਰ ਮਕਸਦ ਹੈ, ਬਿਲਕੁਲ ਇੱਕ ਸਾਡਾ ਸੰਦੇਸ਼ ਹੈ ਵੀ ਫਿਲਮ ਦੇ ਵਿੱਚ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਫਿਲਮ ਦੇ ਭਾਰਤ ਦੇ ਵਿੱਚ ਅਗਰ ਕੋਈ ਫਿਲਮ ਲੱਗਦੀ ਹੈ, ਉਹਦੇ ਵਿੱਚ ਭਾਰਤ ਮੁਰਦਾਬਾਦ ਅਗਰ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਫਿਲਮ ਪ੍ਰੋਡਿਊਸਰ ਜਿੱਥੇ ਤੱਕ ਆਪਣਾ ਕਹਿ ਰਹੇ ਨੇ ਵੀ ਫਿਲਮ ਦੇ ਵਿੱਚ ਜਿਹੜੀ ਕਹਾਣੀ ਹੈ ਸ਼ਾਹਕੋਟ, ਬਿਲਕੁਲ ਸੱਚੀ ਕਹਾਣੀ ਹੈ, ਪਰ ਅਸੀਂ ਕਹਿਣਾ ਚਾਹੁੰਦੇ ਹਾਂ ਸੱਚੀਆਂ ਕਹਾਣੀਆਂ ਹੋਰ ਵੀ ਨੇ, ਉਹ ਤੇ ਕਿਉਂ ਨਹੀਂ ਕੰਮ ਕੀਤਾ ਜਾਂਦਾ? 13% ਆਬਾਦੀ ਸਾਡੀ ਜਿਹੜੀ ਪਾਕਿਸਤਾਨ ਚੋਂ ਗਾਇਬ ਹੋ ਗਈ ਹੈ, ਉਹਦੇ ਤੇ ਕੰਮ ਕਿਉਂ ਨਹੀਂ ਕੀਤਾ ਜਾਂਦਾ? ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ 1947 ਵੇਲੇ, ਉਦੋਂ ਹਿੰਦੂ ਸਿੱਖਾਂ ਦੀ ਆਬਾਦੀ ਉੱਥੇ 15% ਸੀਗੀ, ਅੱਜ ਉੱਥੇ ਘਟ ਕੇ 2% ਰਹਿ ਗਈ ਹੈ। ਬਾਕੀ 13% ਜਿਹੜੀ ਆਬਾਦੀ ਹੈ ਉਹ ਕਿੱਥੇ ਰਹਿ ਗਈ? ਜਿੰਦੀ ਵੀ ਹੈ ਕਿ ਮਾਰ ਦਿੱਤੀ ਗਈ ਹੈ? ਜਿਹੜੀਆਂ ਸਾਡੀਆਂ ਕੁੜੀਆਂ ਜ਼ਬਰਦਸਤੀ ਚੱਕ ਕੇ ਧਰਮ ਪਰਿਵਰਤਨ ਕਰਕੇ ਮੁਸਲਮਾਨ ਬਣਾ ਕੇ ਉਹਨਾਂ ਨਾਲ ਜ਼ਬਰਦਸਤੀ ਵਿਆਹ ਕਰਾਏ ਜਾਂਦੇ ਨੇ, ਉਹਨਾਂ ਦੇ ਹਾਲਾਤਾਂ ਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਕਿਉਂ ਨਹੀਂ ਦਿਖਾਉਂਦੇ ਵੀ ਸੰਸਦ ਤੇ ਹਮਲਾ ਪਾਕਿਸਤਾਨ ਦੀ ਦੇਣ ਹੈ? ਕਿਉਂ ਨਹੀਂ ਦਿਖਾਉਂਦੇ ਵੀ ਬਾਰਡਰ ਦੇ ਉੱਤੇ ਜਿਹੜੇ ਫੌਜੀਆਂ ਦੇ ਸਿਰ ਵੱਢੇ ਜਾਂਦੇ ਨੇ, ਉਹ ਪਾਕਿਸਤਾਨ ਸਰਕਾਰ ਦੁਆਰਾ, ਪਾਕਿਸਤਾਨ ਫੌਜੀਆਂ ਦੁਆਰਾ ਵੱਢੇ ਜਾਂਦੇ ਨੇ? ਬਿਲਕੁਲ ਪ੍ਰਸ਼ਾਸਨ ਨੂੰ ਮੈਸੇਜ ਲਾਏ ਜਾ ਰਹੇ, ਸਰਕਾਰਾਂ ਨੂੰ ਮੈਸੇਜ ਲਾਏ ਜਾ ਰਹੇ ਹੈ ਵੀ ਅਗਰ ਫਿਲਮ ਦੇ ਵਿੱਚ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਕੀਤੀ ਗਈ ਤਾਂ ਅਸੀਂ ਫਿਲਮ ਦੇ ਥੀਏਟਰ ਵੜ ਕੇ ਵਿਰੋਧ ਕਰਾਂਗੇ, ਫਿਲਮ ਬੰਦ ਕਰਾਵਾਂਗੇ। ਮੇਰੇ ਹਿਸਾਬ ਨਾਲ ਫਿਲਮ ਸੁਪਰ ਫਲਾਪ ਜਾਏਗੀ ਜੀ। ਮੈਂ ਜਿਹੜੀ ਗੱਲ ਕਹਿ ਰਿਹਾ, ਫਿਲਮ ਸੁਪਰ ਫਲਾਪ ਜਾਏਗੀ। ਮੇਰੀ ਗੱਲ ਸੁਣੋ, ਪੰਜਾਬ 1980 ਤੋਂ ਲੈ ਕੇ 1992 ਤੱਕ ਪੰਜਾਬ 'ਚ ਅਗਰ ਅੱਤਵਾਦ ਰਿਹਾ, ਕਿਹਦੀ ਦੇਣ ਰਿਹਾ? ਪਾਕਿਸਤਾਨ। ਪਾਕਿਸਤਾਨ ਦੀ ਸ਼ਹਿ ਦੇ ਉੱਤੇ ਪੰਜਾਬ 'ਚ ਹਿੰਦੂਆਂ ਦੇ ਮੁੰਡੇ ਮਾਰੇ ਗਏ, ਸਿੱਖਾਂ ਦੇ ਮੁੰਡੇ ਮਾਰੇ ਗਏ, ਮਾਰੇ ਗਏ, ਨਹੀਂ ਮਾਰੇ ਗਏ? ਉਹਦੇ ਉੱਤੇ ਫਿਲਮ ਕਿਉਂ ਨਹੀਂ ਬਣਾਉਂਦੇ? ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੀ ਸ਼ਹਿ ਤੇ ਜੋ ਕੁਝ ਹੋਇਆ, ਪਾਕਿਸਤਾਨ ਦੀ ਸ਼ਹਿ ਤੇ ਪੰਜਾਬ 'ਚ ਹੋਇਆ? ਇਹ ਕਿਉਂ ਨਹੀਂ ਦਿਖਾਉਂਦੇ? ਨਹੀਂ ਦਿਖਾਣਗੇ। ਕਿਉਂ? ਉਹਨਾਂ ਨੂੰ ਸਿਰਫ ਪੈਸਾ ਚਾਹੀਦਾ। ਜਿਹੜੀ ਫਿਲਮ ਉਹਨਾਂ ਦੀ ਪੰਜਾਬ 'ਚ ਚੱਲੇ, ਭਾਰਤ 'ਚ ਚੱਲੇ, ਉਹ ਪਾਕਿਸਤਾਨ 'ਚ ਵੀ ਚੱਲਣੀ ਚਾਹੀਦੀ ਹੈ। ਅਗਰ ਉਹ ਚੀਜ਼ ਦਿਖਾਉਂਦੇ, ਉਹ ਪਾਕਿਸਤਾਨ 'ਚ ਚੱਲਣੀ ਨਹੀਂ, ਬੈਨ ਲੱਗ ਜਾਣਾ ਤੇ ਉਹਨਾਂ ਨੂੰ ਪੈਸਾ ਨਹੀਂ ਮਿਲਣਾ। ਸਿਰਫ ਪੈਸਾ, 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 ਟੀਆਰਪੀ ਲਈ ਕੰਮ ਕੀਤਾ ਜਾ ਰਿਹਾ, ਜਦ ਕਿ ਹੋਰ ਕੁਝ ਨਹੀਂ। ਕਈ ਐਸੇ ਪ੍ਰੋਗਰਾਮ ਹੁੰਦੇ ਨੇ, ਕੱਲੀ ਸ਼ਿਵ ਸੈਨਾ, ਕੋਈ ਅਲੱਗ-ਅਲੱਗ ਸੰਗਠਨ ਨੇ, ਕੋਈ ਇੱਕ ਸੰਗਠਨ ਵੀ ਵਿਰੋਧ ਕਰ ਸਕਦਾ ਨਾ। ਜ਼ਰੂਰੀ ਤਾਂ ਨਹੀਂ ਹਰ ਤਰ੍ਹਾਂ ਦੀ ਵਿਚਾਰਧਾਰਾ ਹਰ ਕਿਸੇ ਨਾਲ ਹੋਵੇ। ਅਸੀਂ ਲੋਕ ਹਿੰਦੂ ਪੰਚਾਇਤ ਕਰਾਉਂਦੇ ਹਾਂ ਅਲੱਗ-ਅਲੱਗ ਧਾਰਮਿਕ ਮੁੱਦਿਆਂ ਨੂੰ ਲੈ ਕੇ, ਤੇ ਬਾਕੀ ਸੰਗਠਨ ਨਹੀਂ ਕਰਾਉਂਦੇ। ਹੁਣ ਮੈਂ ਇਹ ਤਾਂ ਨਹੀਂ ਸਵਾਲ ਕਰ ਸਕਦਾ ਵੀ ਤੁਸੀਂ ਕਿਉਂ ਨਹੀਂ ਕਰਾਉਂਦੇ ਹਿੰਦੂ ਪੰਚਾਇਤਾਂ ਭਾਈ ਹਿੰਦੂ ਸਮਾਜ ਲਈ? ਦੱਸੋ ਨਾ ਮੇਰੀ ਗੱਲ। ਅਸੀਂ ਲੋਕ ਹੁਣ ਸੰਦੀਪ ਥਾਪਰ ਦੇ ਹਮਲੇ ਤੋਂ ਬਾਅਦ ਅਸੀਂ ਜਾਗੋਆਂ ਕੱਢ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ, ਠੀਕ ਹੈ ਜੀ। ਤੇ ਜਿਹੜੇ ਲੋਕ ਨਹੀਂ ਕਰਾ ਰਹੇ, ਮੈਂ ਉਹਨਾਂ ਨੂੰ ਸਵਾਲ ਤਾਂ ਨਹੀਂ ਖੜਾ ਕਰਦਾ ਤੁਸੀਂ ਕਿਉਂ ਨਹੀਂ ਕਰਾ ਰਹੇ, ਉਹਨਾਂ ਦੀ ਆਪਣੀ ਮਰਜ਼ੀ ਹੈ। ਬਿਲਕੁਲ ਸਰਕਾਰ ਨੂੰ ਮੇਲਾਂ ਪਾਈਆਂ ਅਸੀਂ ਲੋਕਾਂ ਨੇ ਵੀ ਐਸੀ ਫਿਲਮਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ। ਬਿਲਕੁਲ ਇੱਕ ਸਾਫ਼ ਜਿਹੀ ਅਪੀਲ ਹੈ ਜੀ, ਸਾਫ਼ ਬਿਲਕੁਲ ਕਲੀਅਰ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਇੱਕੋ ਇੱਕ ਅਪੀਲ ਹੈ। ਪ੍ਰੋਡਿਊਸਰ ਨੇ, ਐਕਟਰ ਨੇ ਸਿਰਫ ਪੈਸਾ ਬਣਾਉਣਾ ਹੈ। ਉਹਨੂੰ ਸਿਰਫ ਪੈਸੇ ਤੋਂ ਮਤਲਬ ਹੈ, ਕਮਾਈ ਤੋਂ ਮਤਲਬ ਹੈ, ਫੇਮ ਤੋਂ ਮਤਲਬ ਹੈ, ਉਹਨੂੰ ਦੇਸ਼ ਭਗਤੀ ਤੋਂ ਕੁਝ ਲੈਣਾ ਦੇਣਾ ਨਹੀਂ ਹੈ। ਸ਼ਾਹਕੋਟ ਨੂੰ ਕਹਿ ਕੇ ਫਿਲਮ ਸ਼ਾਹਕੋਟ ਨੂੰ ਕਹਿ ਰਹੇ ਅਸਲੀ ਪ੍ਰੇਮ ਕਹਾਣੀ। ਅਸਲੀ ਕਹਾਣੀ ਤਾਂ ਇਹ ਵੀ ਹੈ ਵੀ ਸਾਡਾ ਜਦੋਂ ਦੇਸ਼ ਆਜ਼ਾਦ ਹੋਇਆ 1947 ਵੇਲੇ, ਸਾਡੇ ਉੱਥੇ ਹਿੰਦੂ ਸਿੱਖਾਂ ਦੀ ਆਬਾਦੀ 15% ਸੀਗੀ, ਅੱਜ ਉੱਥੇ 2% ਰਹਿ ਗਈ। ਉਹ 13% ਆਬਾਦੀ ਸਾਡੀ ਕਿੱਥੇ ਗਈ? ਉਹ ਹਿੰਦੂ ਪਰਿਵਾਰ ਕਿੱਥੇ ਗਏ? ਉਹ ਸਿੱਖਾਂ ਦੇ ਪਰਿਵਾਰ ਕਿੱਥੇ ਗਏ? ਜਿੰਦੇ ਵੀ ਹੈ ਕਿ ਮਾਰ ਦਿੱਤੇ ਗਏ? ਉਹਦੇ ਉੱਤੇ ਕਹਾਣੀ ਕਿਉਂ ਨਹੀਂ ਬਣਾਈ ਜਾਂਦੀ? ਇਹ ਸੋਚਣ ਦੀ ਗੱਲ ਹੈ। ਫਿਲਮ ਜਾਣ ਦੇਖਣ ਤੋਂ ਪਹਿਲਾਂ ਇਹ ਸੋਚ ਕੇ ਜਾਈਓ ਵੀ ਅਸੀਂ ਆਪਣੇ ਭਰਾਵਾਂ ਭੈਣਾਂ ਦੀਆਂ ਲਾਸ਼ਾਂ ਦੇ ਉੱਤੇ ਜਾ ਕੇ ਫਿਲਮ ਦੇਖਣ ਜਾ ਰਹੇ ਹਾਂ।